ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਅੱਜ ਤਰਨਾ ਦਲ ਜਥੇਦਾਰ ਬਾਬਾ ਮਹਿਤਾਬ ਸਿੰਘ ਜੀ ਤਰਨਾ ਦਲ ਬਾਬੇ ਖਿਆਲੀਏ ਪਿੰਡ ਤਾਜਪੁਰ ਵਿਖੇ ਪਹੁੰਚੇ ਹੋਏ ਹਨ। ਸੋ ਸੰਗਤਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਗੁਰੂ ਪਿਆਰਿਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਮਹਾਂਪੁਰਸ਼ਾਂ ਨੇ ਸੰਗਤਾਂ ਨੂੰ ਆਨੰਦਮਈ ਬਚਨ ਦੱਸ ਕੇ ਗੁਰੂ ਪਰਮਾਤਮਾ ਦੇ ਨਾਲ ਸਾਂਝ ਪਾਉਣੀ ਕੀਤੀ। ਸੋ ਸਾਧ ਸੰਗਤ ਜੀ, ਦਲ ਪੰਥ ਜਿੱਥੇ ਵੀ ਜਾਂਦਾ ਹੈ, ਗੁਰੂ ਸ਼ਬਦ ਦੇ ਨਾਲ ਸਮੂਹ ਸੰਗਤਾਂ ਨੂੰ ਜੋੜਦਾ ਹੈ। ਸੋ ਗੁਰੂ ਪਿਆਰਿਓ, ਅੱਜ ਇਸ ਨਗਰ ਦੇ ਵਿੱਚ ਦਲ ਪੰਥ ਦੀਆਂ ਫੌਜਾਂ ਪਹੁੰਚੀਆਂ ਹੋਣ, ਮਹੱਲੇ ਦੀ ਤਿਆਰੀ ਹੋ ਰਹੀ ਹੈ। ਗੁਰੂ ਕਾ ਖਾਲਸਾ, ਗੁਰੂ ਕੀਆਂ ਲਾਡਲੀਆਂ ਫੌਜਾਂ ਘੋੜਿਆਂ ਦੇ ਉੱਤੇ ਚੜ੍ਹ ਕੇ ਗੁਰੂ ਕਾ ਖਾਲਸਾ ਨਗਰ ਦੀਆਂ ਪਹਿਲਾਂ ਪਰਿਕਰਮਾ ਕਰਦਾ ਹੈ। ਪਰਿਕਰਮਾ ਕਰਨ ਤੋਂ ਉਪਰੰਤ ਫਿਰ ਖਾਲਸਾ ਪੰਥ ਘੋੜ ਦੌੜ, ਗੱਤਕੇਬਾਜ਼ੀ, ਨੇਜੇਬਾਜ਼ੀ ਦੇ ਜੌਹਰ ਵਿਖਾਉਂਦਾ ਹੈ। ਸੋ ਸਾਧ ਸੰਗਤ ਜੀ, ਨਗਰ ਤਾਂ ਬਹੁਤ ਨੇ, ਪਰ ਗੁਰੂ ਕਾ ਖਾਲਸਾ ਉਸ ਨਗਰ ਦੇ ਵਿੱਚ ਜਾਂਦਾ ਹੈ ਜਿੱਥੇ ਗੁਰੂ ਪਿਆਰਿਆਂ ਦਾ ਪਿਆਰ ਹੈ, ਪਿਆਰ ਵਾਲੀਆਂ ਸੰਗਤਾਂ ਨੇ। ਸੋ ਸਾਧ ਸੰਗਤ ਜੀ, ਉਹ ਕਰਮਾਂ ਭਾਗਾਂ ਵਾਲੇ ਨਗਰ ਹੁੰਦੇ ਨੇ ਜਿੱਥੇ ਗੁਰੂ ਕਾ ਖਾਲਸਾ ਜਾਂਦਾ ਹੈ। ਇਹ ਖਾਲਸਾ ਪੰਥ ਚੱਕਰਵਰਤੀ ਹੈ। ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਹੈ, ਅਸਰ ਸੰਘਾਰ ਬੇਕੋ, ਦੁਰਜਨ ਕੇ ਮਾਰ ਬੇਕੋ, ਸੰਕਟ ਨਿਵਾਰ ਬੇਕੋ ਖਾਲਸਾ ਬਣਾਇਆ ਹੈ। ਸੋ ਸਾਧ ਸੰਗਤ ਜੀ, ਮਹੱਲੇ ਖੇਡੇ ਗਏ ਨੇ, ਸੋ ਬੜਾ ਹੀ ਆਨੰਦ ਬਣਿਆ ਹੈ। ਸਮੂਹ ਹੀ ਨਗਰ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।